ਆਰਟੀਐਮ ਦੀਆਂ ਕੋਟਾਂ ਤੇ ਜਾਣਾ ਸੀ।
ਮੇਰਾ ਨਾਮ ਚਰਨਜੀਤ ਸਿੰਘ ਦਿਉਣ ਆ ਜੀ। ਮੈਂ ਬੇਰੁਜ਼ਗਾਰ ਮ੍ਰਿਤਕ ਆਸ਼ਰਿਤ ਕਮੇਟੀ ਦਾ ਪ੍ਰਧਾਨ ਆ। ਸਾਡੀ ਜਿਹੜੇ ਮੁਲਾਜ਼ਮ ਸੀਗੇ, ਸਾਡੇ ਮਾਪੇ ਮੁਲਾਜ਼ਮ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਾਡੀ ਨੌਕਰੀ ਬਣਦੀ ਹੈ ਬਿਜਲੀ ਬੋਰਡ ਕੰਨੀ, ਉਹਦੇ ਵਾਸਤੇ ਹੀ ਧਰਨਾ ਲਾ ਰਹੇ ਹਾਂ ਲਗਾਤਾਰ ਪਿਛਲੇ 20-22 ਸਾਲਾਂ ਤੋਂ। ਇੱਕ ਪਾਲਿਸੀ ਆ ਸਰਕਾਰ ਨੇ ਕੱਢੀ ਸੀ, ਪਰ ਉਹਦੇ ਵਿੱਚ ਵੀ ਬੋਰਡ ਨੇ, ਬਿਜਲੀ ਬੋਰਡ ਨੇ ਬੇਲੋੜੀਆਂ ਸ਼ਰਤਾਂ ਲਾ ਕੇ ਨਾ ਸਾਡੇ 6000 ਸਾਥੀਆਂ ਨੂੰ ਲਮਕਾ ਕੇ ਰੱਖਤਾ। 2 ਸਾਲਾਂ 'ਚ ਸਿਰਫ 400 ਬੰਦਾ ਹੀ ਨੌਕਰੀ ਲੈਣ ਦੇ ਕਾਬਲ ਹੋਇਆਗਾ। ਹਲੇ ਵੀ ਇੰਨੇ ਕੇਸ ਪੈਂਡਿੰਗ ਨੇ, ਸਾਰੇ ਪੰਜਾਬ 'ਚ ਬੈਠੇ ਨੇ। ਸਾਡੀ ਇਹੀ ਦਰਖਾਸਤ ਆ ਬਾਰ-ਬਾਰ ਵੀ ਸਾਡੀ ਉਹ ਕੇਸਾਂ ਨੂੰ ਵੀ ਕੰਸੀਡਰ ਕੀਤਾ ਜਾਵੇ। ਜਿਵੇਂ ਇਹ ਸਰਕਾਰ ਨਾਅਰਾ ਦੇ ਕੇ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਨਾਅਰਾ ਦੇ ਕੇ ਆਈ ਹੈ ਵੀ ਹਰ ਘਰ ਨੌਕਰੀ, ਤਾਂ ਸਾਡੇ ਤਾਂ ਘਰੋਂ ਮੁਲਾਜ਼ਮ ਗਏ ਹੋਏ ਆ ਨਾ, ਸਾਡਾ ਤਾਂ ਹੱਕ ਪਹਿਲੇ ਨੰਬਰ ਤੇ ਬਣਦਾ ਤੇ ਸਾਨੂੰ ਹੱਕ ਦਿੱਤਾ ਜਾਵੇ। ਬਾਈ ਜੀ, ਇਹ ਪਾਲਿਸੀ ਜਿਹੜੀ ਪਾਲਿਸੀ ਆਈ ਹੈ ਨਾ, ਅਸੀਂ ਦੇਖੀ ਹੈ ਮੰਦਭਾਗੀ ਪਾਲਿਸੀ, ਇਹਦੇ ਪਿੱਛੇ ਬਹੁਤ ਕੁਰਬਾਨੀਆਂ ਨੇ, ਬਹੁਤ ਸੰਘਰਸ਼ ਆ, ਬਹੁਤ ਧਰਨੇ ਆ। ਅਸੀਂ ਲਗਾਤਾਰ ਟੈਂਕੀਆਂ ਤੇ ਚੜ੍ਹੇ, 3 ਮਹੀਨੇ ਲਗਾਤਾਰ ਇਸੇ ਹੈੱਡ ਆਫਿਸ ਦੀ 6ਵੀਂ ਮੰਜ਼ਿਲ ਤੇ ਹੀ ਬੈਠੇ ਰਹੇ ਹਾਂ ਚੰਨੀ ਸਰਕਾਰ ਵੇਲੇ। ਫੇਰ ਕਿਤੇ ਜਾ ਕੇ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੀ ਪਾਲਿਸੀ ਕੱਢਣ ਦਾ, ਤੇ ਉਹਨਾਂ ਨੇ ਪਾਲਿਸੀ ਕੱਢੀ ਵੀ, ਪਰ ਉਹ ਕਿਤੇ ਨਾ ਕਿਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਨਾ ਚਾਲਾਂ ਵਿੱਚ ਫਸ ਗਏ, ਜਿਹੜਾ ਕਿ ਸਾਡੇ ਤੇ ਇੰਨੀਆਂ ਕੰਡੀਸ਼ਨਾਂ, ਇੰਨੀਆਂ ਸ਼ਰਤਾਂ ਲੱਗਦੀਆਂ ਹੋਈਆਂ ਨੇ, ਜਿਵੇਂ ਵਿਆਹੀਆਂ ਕੁੜੀਆਂ ਨੂੰ ਨਾ ਕੰਸੀਡਰ ਕਰਨਾ, ਉਮਰ ਹੱਦ ਰੱਖਤੀ, ਡੈਥ ਕਾਜ਼ ਨੌਕਰੀ ਦੇ ਵਿੱਚ ਉਮਰ ਹੱਦ ਨਹੀਂ ਹੁੰਦੀ। ਫਿਰ ਵਰਕ ਚਾਰਜ ਦੇ ਮੁੱਦੇ, ਵਿਆਹੀਆਂ ਜਿਹੜੇ ਬੱਚੇ ਵਿਆਹੇ ਗਏ ਉਹਨਾਂ ਦੇ ਨੌਕਰੀਆਂ ਲੱਗੀਆਂ ਪਤਨੀਆਂ ਨੇ ਜਾਂ ਮਾਂ ਪਿਓ ਦੋ ਨੌਕਰੀ ਲੱਗੇ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਆ ਪੈਸਿਆਂ ਦਾ। ਅੱਜ ਦੇ ਟਾਈਮ 'ਚ ਤੁਸੀਂ ਹੱਸੋਗੇ ਗੱਲ ਸੁਣ ਕੇ ਵੀ ਕਲਾਸ 4 ਦੀ ਨੌਕਰੀ ਲੈਣੀ ਆ ਤਾਂ 40 40 50 50 ਲੱਖ ਰੁਪਇਆ ਤੁਹਾਨੂੰ 12% ਵਿਆਜ ਨਾਲ ਭਰਨਾ ਪਊਗਾ। ਮੈਨੂੰ ਐਂ ਦੱਸੋ, ਜੇ ਅਸੀਂ 40 50 ਲੱਖ ਦੇ ਵਾਰਸ ਹੁੰਦੇ, ਦੇਣ ਦੇ ਕਾਬਲ ਹੁੰਦੇ, ਫਿਰ ਅਸੀਂ ਬਿਜਲੀ ਬੋਰਡ ਦੀ ਪੀਐਨ ਦੀ ਨੌਕਰੀ ਲੈਂਦੇ? ਇਹ ਸਾਡੇ ਨਾਲ ਸਰਾਸਰ ਧੱਕਾ ਗਾ। ਸਾਨੂੰ ਸਾਡੇ ਪਿਤਾ ਦੀ ਕੁਰਬਾਨੀ ਨੂੰ ਇਹਨਾਂ ਨੇ ਰਾਹਾਂ 'ਚ ਰੋਲ ਕੇ ਰੱਖਤਾ।
ਕਿੰਨੇ ਟਾਈਮ ਤੋਂ ਪ੍ਰਦਰਸ਼ਨ ਕਰ ਰਹੇ ਹੋ ਜੀ?
ਅੱਜ ਅਸੀਂ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਜੇ ਮੈਨੇਜਮੈਂਟ, ਚੇਅਰਮੈਨ ਸਾਹਿਬ ਸਾਨੂੰ ਮੀਟਿੰਗ ਨਹੀਂ ਦੇਣਗੇ, ਸਾਡੀ ਤਕਲੀਫਾਂ ਨਹੀਂ ਸੁਣਨਗੇ, ਸਾਡਾ ਇਹ ਸੈਸ਼ਨ ਜਿਵੇਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ, ਸਾਡਾ ਆਪਣਾ ਸੈਸ਼ਨ ਚੱਲੂਗਾ ਔਰ ਲਗਾਤਾਰ ਚੱਲੂਗਾ। ਅਸੀਂ ਆਪਣਾ ਇੱਥੇ ਸਾਰਾ ਗੇਟ ਬੰਦ ਕਰਕੇ ਬੈਠਾਂਗੇ।
ਕੀ ਕੀ ਮੰਗਾਂ ਨੇ ਜੀ ਤੁਹਾਡੀਆਂ?
ਸਾਡੀਆਂ ਮੰਗਾਂ ਨੌਕਰੀ, ਹਰ ਘਰ ਨੌਕਰੀ ਦੀ ਮੰਗ ਆ, ਸਾਰੀਆਂ ਸ਼ਰਤਾਂ ਹਟਾਉਂਦੇ ਹੋਏ, ਤੇ ਜਿਹੜਾ ਹੱਥੋਂ ਪੈਸੇ ਦੀ ਰਿਕਵਰੀ ਪਾਈ ਹੈ ਇਹਨਾਂ ਨੇ। ਦੇਖੋ, ਚਲੋ ਕੋਈ ਸਰਕਾਰੀ
ਮੇਰਾ ਹੀ ਕਿਰਨਪ੍ਰੀਤ। ਸਾਡੇ 20 ਸਾਲਾਂ ਦਾ ਚੱਲ ਰਿਹਾ ਸਰ ਸੰਘਰਸ਼। ਕਿਸੇ ਤਰ੍ਹਾਂ ਦਾ ਵੀ ਸਾਡਾ ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਚਲੋ ਅਸੀਂ ਬਹੁਤ ਉਮੀਦ ਨਾਲ ਇਹ ਸਰਕਾਰ ਨੂੰ ਚੁਣਿਆ ਵੀ ਚਲੋ ਸ਼ਾਇਦ ਸਾਡਾ ਮਸਲਾ ਹੱਲ ਕਰਨਗੇ, ਔਰ ਇਹਨਾਂ ਨੇ ਸਾਨੂੰ ਉਸ ਤੋਂ ਵੀ ਵੱਧ ਦੁਵਿਧਾ ਦੇ ਵਿੱਚ ਪਾ ਕੇ ਰੱਖਤਾ, ਠੀਕ ਹੈ। ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਤਾ, ਸਾਡੇ ਭੈਣਾਂ ਭਰਾਵਾਂ 'ਚ ਆਪਸੀ ਸਾਨੂੰ ਫਰਕ ਪਾਤਾ ਹੈ, ਠੀਕ ਹੈ। ਵਿਆਹੀਆਂ ਕੁੜੀਆਂ ਨੂੰ ਨਹੀਂ ਦੇ ਸਕਦੇ, ਜਿਨ੍ਹਾਂ ਦੀ ਵਾਈਫ ਜੌਬ ਹੈ ਉਹਨਾਂ ਨੂੰ ਨਹੀਂ ਦੇ ਸਕਦੇ। ਇਸ ਤਰ੍ਹਾਂ ਕਰਕੇ ਸਾਨੂੰ ਬਹੁਤ ਸਾਰੀਆਂ ਕੈਟਾਗਰੀਆਂ ਦੇ ਵਿੱਚ ਵੰਡਤਾ ਹੈ ਸਰ।
ਕੀ ਮੰਗਾਂ ਕੀ ਆ ਤੁਹਾਡੀਆਂ?
ਮੰਗਾਂ ਸਰ ਸਾਡੀਆਂ ਇਹ ਵੀ ਸਭ ਤੋਂ ਵੱਡੀ ਤਾਂ ਸਾਡਾ ਹੈਗਾ ਵਿਆਜ ਦਾ, ਜੋ ਕਿ ਸਾਡੀ ਪੈਨਸ਼ਨ ਦੇ ਉੱਤੇ 12-12% ਵਿਆਜ ਲਾ ਕੇ ਮੇਰਾ ਇਸ ਵਕਤ 50 ਪਲੱਸ ਬਣਦਾ ਸਰ, 50 ਲੱਖ ਤੋਂ ਉੱਪਰ ਬਣਦਾ, ਜੋ ਕਿ ਅਸੀਂ ਦੇਣ ਦੇ ਬਿਲਕੁਲ ਵੀ ਕਾਬਿਲ ਨਹੀਂ ਆ। ਠੀਕ ਹੈ, ਜੇ ਸਾਡੇ ਕੋਲ ਇੰਨੇ ਹੁੰਦੇ ਤਾਂ ਅਸੀਂ ਇੱਥੇ ਆਉਂਦੇ ਹੀ ਨਾ। ਠੀਕ ਹੈ, ਇਹ ਔਰ ਕੀ ਸਾਰੇ ਮਹਿਕਮਿਆਂ ਦੇ ਵਿੱਚ ਇਹ ਨਹੀਂ ਹੈ ਵੀ ਕਿਸੇ ਕੁੜੀ ਨੂੰ ਜੌਬ ਨਹੀਂ ਦਿੱਤੀ ਜਾਊ, ਸਿਰਫ ਇਹੀ ਹੈ। ਹਾਈ ਕੋਰਟ ਵੱਲੋਂ ਵੀ ਆਰਡਰ ਹੋ ਚੁੱਕਿਆ, ਸਿਰਫ ਇੱਕ ਇਹੀ ਡਿਪਾਰਟਮੈਂਟ ਹੈ ਜੋ ਕਿ ਨਹੀਂ ਮੰਨਦੇ, ਹਾਈ ਕੋਰਟ ਦੇ ਫੈਸਲੇ ਨੂੰ ਵੀ ਇਹ ਨਹੀਂ ਮੰਨਦੇ।
ਕਿੰਨੇ ਟਾਈਮ ਦੀ ਮੰਗ ਹੈ ਜੀ ਤੁਹਾਡੀ?
ਤਕਰੀਬਨ 20 ਸਾਲ ਦੀ ਸਰ।
ਤੇ ਕੋਈ ਅੱਜ ਤੁਸੀਂ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਕੋਈ ਤੁਹਾਨੂੰ?
ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਸਰ, ਜਿਵੇਂ ਦੀ ਸਰਕਾਰ ਹੈ ਉਦਾਂ ਦਾ ਹੀ ਪ੍ਰਸ਼ਾਸਨ ਹੈ।
ਰਿਸ਼ਪਾਲ ਸਿੰਘ ਜੀ। ਮੰਗ ਜੀ ਸਾਡੀਆਂ ਸਾਰੀਆਂ ਨੇ, ਵੈਸੇ ਤਾਂ ਚਰਨਜੀਤ ਜੀ ਨੇ ਤੁਹਾਨੂੰ ਦੱਸਤੀਆਂ। ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ, ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕਮੇ 'ਚ, ਉਹਨਾਂ ਦੀ ਮੌਤ ਵੀ ਵੰਡਤੀ, ਮੌਤ ਮੌਤ ਵਿੱਚ ਫਰਕ ਪਾਤਾ। ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ, ਜਿਹੜੇ ਕਿਸੇ ਨੂੰ ਰਾਹ 'ਚ ਐਕਸੀਡੈਂਟ ਹੋ ਗਿਆ, ਕਿਸੇ ਨੂੰ ਦਫ਼ਤਰ 'ਚ ਕੰਮ ਕਰਦੇ ਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਇਹ ਮੌਤ ਨਹੀਂ ਮੰਨਦੇ। ਜਿਸ ਸਮੇਂ ਸਾਡੇ ਪਿਤਾ ਜੀ ਗੁਜ਼ਰੇ ਸੀ, ਉਸ ਸਮੇਂ ਸਾਡੀਆਂ ਸੋਲੇਸ਼ੀਅਮ ਦੇ ਰੂਪ ਵਿੱਚ ਸਾਡੀਆਂ ਮਾਵਾਂ ਨੂੰ ਸਿਰਫ 3 ਲੱਖ ਰੁਪਈਆ ਰਕਮ ਮਿਲੀ ਸੀ, ਜਿਹੜੀ ਕਿ 12% ਵਿਆਜ ਲਗਾ ਲਗਾ ਕੇ ਬੋਰਡ ਨੇ 12 ਤੋਂ 15 ਲੱਖ ਰੁਪਏ ਪ੍ਰਤੀ ਮੁਲਾਜ਼ਮ ਕਰ ਦਿੱਤੀ ਹੈ ਅਤੇ ਜਿਹੜੀ 15-15 ਹਜ਼ਾਰ ਪੈਨਸ਼ਨ ਮਿਲੀ ਸੀ, ਉਹ 'ਤੇ ਵੀ 12% ਵਿਆਜ ਲਾ ਕੇ ਕੁੱਲ ਰਕਮ ਜਿਹੜੀ ਵਸੂਲਣਯੋਗ ਰਕਮ ਬਣਾਈ ਆ ਪਰ ਮੁਲਾਜ਼ਮ 50 ਲੱਖ ਤੋਂ ਉੱਪਰ ਬਣਾਈ ਆ ਜੀ। ਜੇ ਸਾਡੇ ਕੋਲ ਇੰਨੀ ਰਕਮ ਹੋਵੇ, ਅਸੀਂ ਇਹਨਾਂ ਦੀਆਂ ਮਿੰਨਤਾਂ ਨਹੀਂ ਕਰਦੇ। ਔਰ ਮਨਪ੍ਰੀਤ ਇਆਲੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੇ ਸਾਡਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਅੱਜ ਜੀ। ਸਾਡੀ ਰਣਨੀਤੀ ਇਹੀ ਹੈ ਜੀ, ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਆ, ਨਹੀਂ ਅਸੀਂ ਇਹਨੂੰ ਕਰੜਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ, ਪੱਕਾ ਮੋਰਚਾ ਲਾਵਾਂਗੇ।